ਗੁਰੂ ਸਾਹਿਬ ਕਹਿੰਦੇ ਆ, ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਕਹਿੰਦੇ ਜਿਹੜਾ ਮਨ 'ਚ ਚਲਾਕੀ ਤੂੰ ਸੋਚ ਲਈ ਨਾ, ਉੱਗ ਪਈ ਉਹ, ਮੂੰਹ ਤੇ ਮੇਰੇ ਮੂਹਰੇ ਜਿੰਨਾ ਮਿੱਠਾ ਮਰਜ਼ੀ ਬਣੀ ਜਾ। ਫੇਰ ਅੱਗੇ ਕੀ ਹੈ? ਜੀਓ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਓ ਤਾਂ ਮੈਲੇ, ਤਿੰਨੀ ਜਨਮ ਜੂਏ ਹਾਰਿਆ। ਭਾਈ ਕੋਈ ਦੁਨੀਆ ਤੇ ਐਸਾ ਇਨਸਾਨ ਹੋਵੇ, ਤੁਹਾਡੇ ਘਰ 'ਚ ਵੀ ਕੋਈ ਹੋਵੇ ਜਿਹੜਾ ਤੁਹਾਡੇ ਮੂੰਹ ਤੇ ਬਹੁਤ ਚੰਗਾ, ਪਿੱਠ ਪਿੱਛੇ ਬਹੁਤ ਚੁਗਲੀਆਂ ਬੁਰਾਈਆਂ ਕਰਦਾ, ਉਹ ਸ਼ੁਕਰ ਕਰਿਆ ਕਰੋ ਪ੍ਰਮਾਤਮਾ ਦਾ ਵੀ ਤੁਸੀਂ ਉਹਦੇ ਵਰਗੇ ਨਹੀਂ ਹੈਗੇ ਚੁਗਲਖੋਰ। ਜੇ ਕੋਈ ਬਹੁਤ ਦੁਨੀਆ ਤੇ ਬੰਦਾ ਠੱਗੀਆਂ ਮਾਰਦਾ, ਝੂਠ ਬੋਲਦਾ, ਤਾਂ ਵੀ ਸ਼ੁਕਰਾਨਾ ਕਰਿਆ ਕਰੋ, ਤੁਸੀਂ ਉਹਦੇ ਵਰਗੇ ਨਹੀਂ ਹੈਗੇ। ਜੇ ਕੋਈ ਐਸਾ ਦੁਨੀਆ ਤੇ ਬੰਦਾ ਵੀ ਜਿਹੜਾ ਗਾਲ ਬਿਨਾ ਗੱਲ ਹੀ ਨਹੀਂ ਕਰਦਾ ਹੈਗਾ, ਹੋਰ ਮਾੜੀਆਂ ਸੰਗਤਾਂ 'ਚ ਕਰਦਾ, ਫੇਰ ਵੀ ਸ਼ੁਕਰਾਨਾ ਕਰਿਆ ਕਰੋ, ਵਾਹਿਗੁਰੂ ਸ਼ੁਕਰ ਹੈ ਮੈਂ ਇਹਨਾਂ ਵਰਗਾ ਨਹੀਂ ਹੈਗਾ। ਇਹ ਸ਼ੁਕਰਾਨਾ ਤਾਂ ਹਰ ਸੈਕਿੰਡ ਕਰਿਆ ਕਰੋ।
ਵੈਸੇ ਆਪਾਂ ਜਿੰਨੀਆਂ ਗੱਲਾਂ ਕਰ ਰਹੇ ਹਾਂ, ਜੋ ਆਪਾਂ ਨੂੰ ਲੋਕ ਸੁਣ ਰਹੇ ਨੇ, ਉਹ ਕਹਿੰਦੇ ਹੋਣਗੇ ਵੀ ਯਾਰ ਇਹੋ ਜਿਹਾ ਬੰਦਾ ਤੁਹਾਨੂੰ ਅੱਜ ਤੱਕ ਕਦੀ ਟੱਕਰਿਆ ਵੀ ਹੈ? ਕਿਉਂਕਿ ਲੋਕ ਕਹਿੰਦੇ ਯਾਰ ਐਂ ਤਾਂ ਫਿਰ ਬੰਦਾ ਬ੍ਰਹਮ ਗਿਆਨੀ ਬਣ ਗਿਆ।
ਨਹੀਂ, ਦੇਖੋ ਆਪਾਂ ਬ੍ਰਹਮ ਗਿਆਨੀ ਦੀ ਵੀ ਗੱਲ ਸੁਣ ਲਓ ਹੁਣ।
ਕੋਈ ਹੈ ਇਹੋ ਜਿਹਾ ਬੰਦਾ ਸੁਸਾਇਟੀ ਜਿੱਦਾਂ ਦਾ ਹੋਣ ਬਾਰੇ, ਜਾਂ ਤੁਸੀਂ ਆਪ ਨਿੱਜੀ ਜ਼ਿੰਦਗੀ 'ਚ ਇਦਾਂ ਦੇ ਹੋ?
ਬਣੋ, ਆਪ ਬਣੋ, ਦੇਖਣਾ ਕਿਉਂ ਹੈ?
ਤੁਸੀਂ ਹੋ ਇਦਾਂ ਦੇ ਆਪ?
ਦੇਖੋ ਮੈਂ ਆਪਣੀ ਜੱਜਮੈਂਟ ਕਿਵੇਂ ਦੇ ਦੇਵਾਂ, ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕਿੱਦਾਂ ਦਾ ਹੈ। ਮੈਂ ਤਾਂ ਜਿਹੋ ਜਿਹਾ ਹੈਗਾ ਸੁਸਾਇਟੀ ਦੇਖ ਰਹੀ ਹੈ, ਗੁੱਡ ਫੀਡਬੈਕ ਤੇ ਬੈਡ ਵੀ ਦਿੰਦੀ ਹੈ।
ਤੁਸੀਂ ਧਾਰਨੀ ਹੋ ਇਹਨਾਂ ਗੱਲਾਂ ਦੇ ਜੋ ਤੁਸੀਂ ਕਰਦੇ ਹੋ?
ਹੈ ਦੇਖੋ ਕੋਸ਼ਿਸ਼ ਕਰਨੀ ਚਾਹੀਦੀ ਹੈ, 100% ਪਰਫੈਕਟ ਦੁਨੀਆ ਤੇ ਕੋਈ ਨਹੀਂ ਹੈਗਾ, ਕੋਸ਼ਿਸ਼ ਕਰਦੇ ਰਹਿਣੇ ਚਾਹੀਦੇ ਆ।